ਸਤਿ ਸ਼੍ਰੀ ਅਕਾਲ ਪਿਆਰੇ ਸਾਥੀਓ, ਇਹ ਵੀਡੀਓ ਪੰਜਾਬ ਦੇ ਗਵਰਨਮੈਂਟ ਇੰਪਲਾਈਜ਼ ਦੇ ਲਈ ਹੈ, ਸਾਰੇ ਹੀ ਇੰਪਲਾਈਜ਼ ਜਿੰਨੇ ਵੀ ਭਾਰਤ 'ਚ ਕੰਮ ਕਰਦੇ ਆ। ਸੋ ਸੈਂਟਰ ਜੋ ਗਵਰਨਮੈਂਟ ਹੈ, ਉਹਨਾਂ ਅੱਠਵਾਂ ਜੋ ਪੇ ਕਮਿਸ਼ਨ ਹੈ ਲਾਗੂ ਕਰ ਦਿੱਤਾ ਹੈ ਤੇ ਇਹਦੇ ਵਿੱਚ ਸੈਵਨਥ ਪੇ ਕਮਿਸ਼ਨ ਤੇ ਅੱਠਵੇਂ 'ਚ ਦਾ ਡਿਫਰੈਂਸ ਤੁਸੀਂ ਦੇਖ ਸਕਦੇ ਹੋ, ਲੈਵਲ ਵਨ ਤੋਂ ਲੈ ਕੇ ਲੈਵਲ ਪੰਦਰਾਂ, ਪੰਦਰਾਂ ਲੈਵਲ ਤੱਕ। ਜਿਹੜੀ ਸੱਤਵੇਂ ਪੇ ਕਮਿਸ਼ਨ ਦੇ ਵਿੱਚ ਸੈਲਰੀ ਅਠਾਰਾਂ ਹਜ਼ਾਰ ਸੀ ਬੇਸਿਕ, ਉਹ ਚੁਤਾਲੀ ਹਜ਼ਾਰ ਦੋ ਸੌ ਅੱਸੀ ਹੋਏਗੀ। ਤੋ ਜਿਹੜੀ ਸੱਤਵੇਂ ਪੇ ਕਮਿਸ਼ਨ ਦੀ ਸੈਲਰੀ ਹੈ, ਜਿਸ ਤਰ੍ਹਾਂ ਪੈਂਤੀ ਹਜ਼ਾਰ ਚਾਰ ਸੌ ਹੈ, ਐਗਜ਼ਾਮਪਲ ਲਈ ਇਹਨਾਂ ਨੇ ਲੈਵਲ ਛੇ ਦੀ, ਉਹਦਾ ਪਚਵੰਜਾ ਪਰਸੈਂਟ ਡੀ ਏ, ਅਲਾਉਂਸ ਮੈਟਰੋ ਸਤਾਈ ਪਰਸੈਂਟ, ਇਹਨੂੰ ਦੋ ਪੁਆਇੰਟ ਛਿਆਲੀ ਦੇ ਫੈਕਟਰ ਨਾਲ ਗੁਣਾ ਕਰਕੇ ਸਤਾਸੀ ਹਜ਼ਾਰ ਜ਼ੀਰੋ ਚੁਰਾਸੀ ਬੇਸਿਕ ਬਣੇਗੀ। ਤਾਂ ਉਹਦੀ ਜਿਹੜੀ ਸੈਲਰੀ ਇਨ ਹੈ ਹੋਏਗੀ ਇੱਕ ਲੱਖ ਦਸ ਹਜ਼ਾਰ ਪੰਜ ਸੌ ਸਤਾਨਵੇਂ। ਸੋ ਕਿੰਨਾ ਡਿਫਰੈਂਸ ਆ ਗਿਆ। ਤੇ ਦੂਜੇ ਪਾਸੇ ਜੇ ਮੈਂ ਪੰਜਾਬ ਸਰਕਾਰ ਦੀ ਗੱਲ ਕਰਾਂ, ਪੰਜਾਬ ਸਰਕਾਰ ਨੇ ਵੀ ਸੈਂਟਰ ਦਾ ਸੈਵਨਥ ਪੇ ਕਮਿਸ਼ਨ ਲਾਗੂ ਕੀਤਾ ਹੈ, ਪੈਂਤੀ ਹਜ਼ਾਰ ਚਾਰ ਸੌ ਬੇਸਿਕ ਲਾਤੀ, ਠੀਕ ਹੈ, ਪਰ ਡੀ ਏ ਬਤਾਲੀ ਪਰਸੈਂਟ, ਐਚ ਆਰ ਏ ਜ਼ੀਰੋ, ਠੀਕ ਹੈ ਜੀ। ਸੋ ਇਹਦੇ ਵਿੱਚ ਜੇ ਗੱਲ ਕਰੀਏ, ਐਚ ਆਰ ਏ ਛੇ ਪਰਸੈਂਟ ਦਿੱਤਾ ਜਾਂਦਾ, ਬਾਰਡਰ ਏਰੀਆ ਅਲਾਉਂਸ ਨਹੀਂ ਦਿੱਤਾ ਜਾਂਦਾ, ਹੋਰ ਕਈ ਅਲਾਉਂਸ ਖਤਮ ਕਰ ਦਿੱਤੇ ਆ। ਸੋ ਇਹਨਾਂ ਦੀ ਵਜ੍ਹਾ ਦੇ ਨਾਲ ਜਿਹੜੇ ਸਰਕਾਰੀ ਕਰਮਚਾਰੀ ਆ ਪੰਜਾਬ ਦੇ, ਬਹੁਤ ਸੰਤਾਪ ਭੋਗ ਰਹੇ ਨੇ। ਤਾਂ ਕਾਫੀ ਸਾਥੀਆਂ ਨੇ ਸਟਰਗਲ ਕੀਤੀ ਹੈ, ਕੋਰਟ ਕੇਸ ਲਾਏ ਨੇ, ਤਾਂ ਉਹਦੇ ਵਿੱਚ ਹੁਣ ਸਰਕਾਰ ਨੇ ਕਹਿ ਦਿੱਤਾ ਜੀ ਛੇਵੇਂ ਦੀ ਜਗ੍ਹਾ ਪੰਜਵਾਂ ਦੇਣਾ ਹੈ। ਤਾਂ ਪੰਜਾਬ ਸਰਕਾਰ ਨੂੰ ਅਜੇ ਸਮਝ ਨਹੀਂ ਆ ਰਹੀ ਪੰਜਵਾਂ, ਛੇਵਾਂ, ਸੱਤਵਾਂ ਇਹਦੇ 'ਚ ਉਲਝੀ ਹੈ। ਤੇ ਸੈਂਟਰ ਗੌਰਮੈਂਟ ਨੇ ਦੇਖ ਲਓ ਜੀ ਇੰਪਲਾਈਜ਼ ਨੂੰ ਖੁਸ਼ ਕਰ ਦਿੱਤਾ ਤਾਂ ਉਹਨੇ ਸਿੱਧਾ ਅੱਠਵਾਂ ਪੇ ਕਮਿਸ਼ਨ ਲਾ ਦਿੱਤਾ। ਸੋ ਇਹ ਜਿਹੜਾ ਹੈ ਬਹੁਤ ਇੱਕ ਕਹਿ ਲਈਏ ਸਰਾਸਰ ਧੱਕਾ ਹੈ ਇੰਪਲਾਈਜ਼ ਦੇ ਨਾਲ। ਸੋ ਪੰਜਾਬ ਸਰਕਾਰ ਜਿਹੜੀ ਹੈ ਬਿਲ ਪਹਿਲੇ ਹੀ ਡੀ ਏ ਇੰਪਲਾਈਜ਼ ਦਾ ਜਿਹੜਾ ਹੈ ਉਹ ਖਾ ਕੇ ਬੈਠੀ ਹੈ, ਰੋਕ ਕੇ ਬੈਠੀ ਹੈ। ਬਤਾਲੀ ਪਰਸੈਂਟ ਡੀ ਏ ਦਿੱਤਾ ਹੈ ਤੇ ਸੈਂਟਰ ਦਾ ਪਚਵੰਜਾ ਪਰਸੈਂਟ ਹੋ ਗਿਆ, ਤੇ ਕਿੰਨਾ ਡੀ ਏ ਸਾਡਾ ਪੈਂਡਿੰਗ ਹੈ ਤੁਸੀਂ ਆਪ ਦੇਖ ਸਕਦੇ ਹੋ। ਸੋ ਲੋੜ ਹੈ ਸਾਨੂੰ ਆਪਸ ਵਿੱਚ ਖੜਨ ਦੀ ਸਾਥੀਆਂ ਦੇ ਨਾਲ, ਕਿਉਂਕਿ ਸਰਕਾਰ ਕੋਰਟ ਕੇਸ, ਕੋਰਟ ਦੇ ਹੁਕਮਾਂ ਦੀ ਵੀ ਉਲੰਘਣਾ ਕਰ ਰਹੀ ਹੈ। ਤੇ ਬਾਕੀ ਜੇ ਅਸੀਂ ਘਰੇ ਬੈਠੇ ਰਹਾਂਗੇ ਤਾਂ ਸਾਨੂੰ ਇਹਦਾ ਕੋਈ ਵੀ ਬੈਨੀਫਿਟ ਨਹੀਂ ਹੋਏਗਾ। ਸੋ ਵੀਡੀਓ ਨੂੰ ਸ਼ੇਅਰ ਕਰੋ ਸਾਥੀਆਂ ਦੇ ਨਾਲ, ਇਕਜੁੱਟ ਹੋਈਏ ਤੇ ਹਮਲਾ ਮਾਰੀਏ ਤਾਂ ਕਿ ਅਸੀਂ ਆਪਣੇ ਬਣਦੇ ਹੱਕ ਲੈ ਸਕੀਏ। ਧੰਨਵਾਦ।